ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਅੱਜ ਦੀ ਕਲਾਸ ਵਿੱਚ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਸਾਹਿਤ ਦੇ ਬਾਰੇ, ਜਿਹਦੇ ਵਿੱਚ ਗੱਲ ਕਰਾਂਗੇ ਕੁਝ ਮਹੱਤਵਪੂਰਨ ਪੁਸਤਕਾਂ ਜਿਹੜੀਆਂ ਕਿ ਕਿਹੜੇ-ਕਿਹੜੇ ਉਹਨਾਂ ਦੇ ਰਚਨਾਕਾਰ ਹਨ। ਤਾਂ ਗੱਲ ਕਰਦੇ ਹਾਂ ਫਿਰ ਅੱਜ ਦੀ ਕਲਾਸ ਦੀ। ਸਭ ਤੋਂ ਪਹਿਲਾਂ ਦੇਖਦੇ ਹਾਂ ਕੁਝ ਮਹੱਤਵਪੂਰਨ ਪੁਰਸਕਾਰ। ਪਹਿਲਾਂ ਗੱਲ ਕਰਾਂਗੇ ਕਿ ਸਾਹਿਤ ਅਕਾਦਮੀ ਅਵਾਰਡ ਆ, ਸਾਹਿਤ ਅਕਾਦਮੀ ਅਵਾਰਡ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਆ? ਤਾਂ ਉਹ ਪਹਿਲਾ ਵਿਅਕਤੀ ਹਨ ਭਾਈ ਵੀਰ ਸਿੰਘ ਜੀ, ਜਿਨ੍ਹਾਂ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਮੇਰੇ ਸਾਈਆਂ ਜੀਓ ਦੇ ਲਈ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਉਸ ਤੋਂ ਬਾਅਦ ਗੱਲ ਕਰਾਂਗੇ ਸਾਹਿਤ ਅਕਾਦਮੀ ਯੁਵਾ ਪੁਰਸਕਾਰ। ਪਹਿਲਾ ਵਿਅਕਤੀ ਕੌਣ ਸੀ? ਤਾਂ ਉਹ ਪਹਿਲੇ ਵਿਅਕਤੀ ਸਨ ਪਰਮਵੀਰ ਸਿੰਘ, ਜਿਨ੍ਹਾਂ ਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੇ ਲਈ ਸਾਹਿਤ ਯੂ ਅਕਾਦਮੀ ਯੁਵਾ ਪੁਰਸਕਾਰ ਆ ਜਿਹੜਾ ਮਿਲਿਆ। ਉਸ ਤੋਂ ਬਾਅਦ ਗੱਲ ਕਰਾਂਗੇ ਸਾਹਿਤ ਅਕਾਦਮੀ ਬਾਲ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਸਨ? ਤਾਂ ਉਹ ਸੀਗਾ ਜਸਬੀਰ ਸਿੰਘ ਭੁੱਲਰ, ਜਿਨ੍ਹਾਂ ਨੂੰ ਦੋ ਹਜ਼ਾਰ ਦਸ ਦੇ ਵਿੱਚ ਪਤਾਲ ਦੇ ਗਿੱਠਮੁੱਠੀਏ ਦੇ ਲਈ ਸਾਹਿਤ ਅਕਾਦਮੀ ਬਾਲ ਪੁਰਸਕਾਰ ਪ੍ਰਾਪਤ ਹੋਇਆ। ਇਹ ਸਾਰੇ ਮਹੱਤਵਪੂਰਨ ਪੁਆਇੰਟ ਹਨ। ਤਾਂ ਗੱਲ ਕਰਦੇ ਹਾਂ ਅੱਗੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੇ ਪੁਰਸਕਾਰ ਸਰਸਵਤੀ ਸਨਮਾਨ ਅਵਾਰਡ। ਸਰਸਵਤੀ ਸਨਮਾਨ ਅਵਾਰਡ ਮਿਲ ਮਤਲਬ ਕਿ ਸਰਸਵਤੀ ਸਨਮਾਨ ਅਵਾਰਡ ਹਰਭਜਨ ਸਿੰਘ ਜੀ ਨੂੰ ਉੱਨੀ ਸੌ ਇਕਾਨਵੇਂ ਦੇ ਵਿੱਚ ਉਹਨਾਂ ਦੀ ਰਚਨਾ ਰਿਕ ਰੁੱਖ ਤੇ ਰਿਸ਼ੀ ਦੇ ਲਈ ਮਿਲਿਆ। ਤੇ ਦਲੀਪ ਕੌਰ ਟਿਵਾਣਾ ਜੀ ਨੂੰ ਦੋ ਹਜ਼ਾਰ ਗਿਆਰਾਂ ਦੋ ਹਜ਼ਾਰ ਇੱਕ ਦੇ ਵਿੱਚ ਕੱਥਾ ਕਹੋ ਉਰਸ਼ ਉਰਵਸ਼ੀ ਦੇ ਲਈ ਸਰਸਵਤੀ ਸਨਮਾਨ ਅਵਾਰਡ ਮਿਲਿਆ। ਤੇ ਸੁਰਜੀਤ ਸਿੰਘ ਪਾਤਰ ਜੀ ਨੂੰ ਦੋ ਹਜ਼ਾਰ ਨੌ ਦੇ ਵਿੱਚ ਲਫ਼ਜ਼ਾਂ ਦੀ ਦਰਗਾਹ ਦੇ ਲਈ ਸਰਸਵਤੀ ਸਨਮਾਨ ਅਵਾਰਡ ਮਿਲਿਆ। ਤਾਂ ਇਹ ਸੀਗੇ ਸਰਸਵਤੀ ਸਨਮਾਨ ਅਵਾਰਡ, ਮਤਲਬ ਕਿੰਨਾ ਕਿੰਨਾ ਰਚਨਾਕਾਰ ਆ ਜਿਹੜੇ ਉਹਨਾਂ ਨੂੰ ਸਰਸਵਤੀ ਸਨਮਾਨ ਅਵਾਰਡ ਮਿਲਿਆ। ਅੱਗੇ ਗੱਲ ਕਰਦੇ ਹਾਂ ਗਿਆਨਪੀਠ ਅਵਾਰਡ। ਗਿਆਨਪੀਠ ਅਵਾਰਡ ਆ ਜਿਹੜਾ ਇਹ ਸਭ ਤੋਂ ਪਹਿਲਾਂ ਅੰਮ੍ਰਿਤਾ ਪ੍ਰੀਤਮ ਅੰਮ੍ਰਿਤਾ ਪ੍ਰੀਤਮ ਜੀ ਨੂੰ ਉੱਨੀ ਸੌ ਇਕਿਆਸੀ ਦੇ ਵਿੱਚ ਕਾਗਜ਼ ਤੇ ਕੈਨਵਸ ਦੇ ਲਈ ਮਿਲਿਆ। ਤੇ ਗੁਰਦਿਆਲ ਸਿੰਘ ਜੀ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਮੜੀ ਦਾ ਦੀਵਾ ਦੇ ਲਈ ਗਿਆਨਪੀਠ ਅਵਾਰਡ ਪੁਰਸਕਾਰ ਮਿਲਿਆ। ਹੁਣ ਗੱਲ ਕਰਦੇ ਹਾਂ ਕੁਝ ਮਹੱਤਵਪੂਰਨ ਰਚਨਾ ਜਿਹੜੀਆਂ ਕਿ ਮਹੱਤਵਪੂਰਨ ਰਚਨਾਕਾਰ ਦੇ ਦੁਆਰਾ ਹੋਈਆਂ। ਜਿਵੇਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੀਰ। ਹੀਰ ਰਚਨਾ ਵਾਰਿਸ ਸ਼ਾਹ ਜੀ ਦੇ ਦੁਆਰਾ ਵੀ ਕੀਤੀ ਗਈ ਤੇ ਦਮੋਦਰ ਜੀ ਦੇ ਦੁਆਰਾ ਵੀ ਕੀਤੀ ਗਈ। ਅੱਗੇ ਗੱਲ ਕਰ ਕਰਦੇ ਹਾਂ ਮਿਰਜ਼ਾ ਸਾਹਿਬਾ। ਮਿਰਜ਼ਾ ਸਾਹਿਬਾ ਪੀਲੂ ਜੀ ਦੇ ਦੁਆਰਾ ਰਚਨਾ ਕੀਤੀ ਗਈ। ਫਿਰ ਗੱਲ ਕਰਦੇ ਹਾਂ ਸੱਸੀ ਹਾਸ਼ਮ ਦੇ ਦੁਆਰਾ, ਸੋਹਣੀ ਫਜ਼ਲ ਸ਼ਾਹ ਦੇ ਦੁਆਰਾ, ਜੰਗਨਾਮਾ ਸਿੰਘਾਂ ਤੇ ਫਰੰਗੀਆਂ ਦੀ ਇਹ ਰਚਨਾ ਹੈਗੀ ਸ਼ਾਹ ਮੁਹੰਮਦ ਜੀ ਦੀ।
ਅੱਗੇ ਗੱਲ ਕਰਦੇ ਹਾਂ ਵੀ ਸੰਤ ਸਿੰਘ ਸੇਖੋਂ ਜੀ ਦੇ ਦੁਆਰਾ ਕੁਝ ਮਹੱਤਵਪੂਰਨ ਰਚਨਾਵਾਂ ਕਿਹੜੀਆਂ-ਕਿਹੜੀਆਂ ਹਨ, ਜਿਵੇਂ ਕਿ ਅੱਧ ਵਾਟੇ, ਕਾਮੇ ਤੇ ਯੋਧੇ, ਲਹੂ ਮਿੱਟੀ, ਮਿੱਤਰ ਪਿਆਰਾ, ਬੇੜਾ ਬੰਦ ਨਾ ਸਕਿਓ। ਇਹ ਸਾਰੀਆਂ ਮਹੱਤਵਪੂਰਨ ਰਚਨਾਵਾਂ ਕਿਹਦੀਆਂ ਹਨ? ਸੰਤ ਸਿੰਘ ਸੇਖੋਂ ਜੀ ਦੀਆਂ ਹਨ। ਅੱਗੇ ਗੱਲ ਕਰਾਂਗੇ ਨਾਨਕ ਸਿੰਘ ਜੀ ਦੀਆਂ ਕੁਝ ਮਹੱਤਵਪੂਰਨ ਰਚਨਾ, ਜਿਵੇਂ ਕਿ ਪਹਿਲਾਂ ਅੱਧ ਖਿੜਿਆ ਫੁੱਲ, ਇੱਕ ਮਿਆਨ ਦੋ ਤਲਵਾਰਾਂ, ਕਟੀ ਹੋਈ ਪਤੰਗ, ਕੋਈ ਹਰਿਆ ਬੂਟ ਰਹਿਓ ਰੀ, ਗਗਨ ਦਮਾਮ ਬਜਾਇਓ, ਸੁਨਹਿਰੀ ਜਿਲਤ, ਜੀਵਨ ਸੰਗਰਾਮ, ਚਿੱਟਾ ਲਹੂ, ਨਾਸੁਰ, ਪਵਿੱਤਰ ਪਾਪੀ। ਇਹ ਸਾਰੀਆਂ ਰਚਨਾਵਾਂ ਨਾਨਕ ਸਿੰਘ ਜੀ ਦੀ ਜੀ ਦੇ ਦੁਆਰਾ ਰਚੀਆਂ ਗਈਆਂ। ਅੱਗੇ ਗੱਲ ਕਰਦੇ ਹਾਂ ਗੁਰਦਿਆਲ ਸਿੰਘ ਜੀ ਦੇ ਦੁਆਰਾ ਕਿਹੜੀਆਂ-ਕਿਹੜੀਆਂ ਰਚਨਾਵਾਂ ਰਚੀਆਂ ਗਈਆਂ। ਪਹਿਲਾਂ ਉਹਨਾਂ ਦੀ ਰਚਨਾਵਾਂ ਜਿਵੇਂ ਕਿ ਪਾਰਸ, ਅਣਹੋਏ, ਅੱਧ ਚਾਨਣੀ ਰਾਤ, ਮੜੀ ਦਾ ਦੀਵਾ, ਅੰਨੇ ਘੋੜੇ ਦਾ ਦਾਨ। ਇਹ ਸਾਰੀਆਂ ਰਚਨਾਵਾਂ ਕਿਹਦੀਆਂ ਹਨ? ਗੁਰਦਿਆਲ ਸਿੰਘ ਜੀ ਦੀਆਂ ਇਹ ਮਹੱਤਵਪੂਰਨ ਰਚਨਾਵਾਂ ਹਨ। ਫਿਰ ਗੱਲ ਕਰਦੇ ਹਾਂ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ। ਉਹਨਾਂ ਦੀਆਂ ਰਚਨਾਵਾਂ ਜਿਵੇਂ ਕਿ ਆਟੇ ਦੀਆਂ ਚਿੜੀਆਂ, ਲੂਣਾ, ਬਿਰਹਾ ਤੂੰ ਸੁਲਤਾਨ, ਮੈਂ ਤੇ ਮੈਂ। ਇਹ ਸਾਰੀਆਂ ਰਚਨਾਵਾਂ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਹਨ। ਅਗਲੇ ਰਚਨਾ ਰਚਨਾਕਾਰ ਹਨ ਕਰਤਾਰ ਸਿੰਘ ਦੁੱਗਲ। ਉਹਨਾਂ ਦੀਆਂ ਰਚਨਾਵਾਂ ਇੱਕ ਛਿੱਟ ਚਾਨਣ ਦੀ, ਇੱਕ ਦਿਲ ਵਿਕਾਊ ਹੈ, ਕਰਾਮਾਤ, ਦਰਦ ਨਾ ਜਾਣੇ ਕੋਈ। ਇਹ ਸਾਰੀਆਂ ਰਚਨਾਵਾਂ ਕਿਹਦੀਆਂ ਹਨ? ਕਰਤਾਰ ਸਿੰਘ ਦੁੱਗਲ ਜੀ ਦੀਆਂ ਹਨ। ਫਿਰ ਗੱਲ ਕਰਦੇ ਹਾਂ ਪ੍ਰੋਫੈਸਰ ਮੋਹਨ ਸਿੰਘ ਜੀ ਦੇ ਦੁਆਰਾ ਰਚੀਆਂ ਗਈਆਂ ਰਚਨਾਵਾਂ ਕਿਹੜੀਆਂ-ਕਿਹੜੀਆਂ ਨੇ, ਜਿਵੇਂ ਕਿ ਸਾਵੇਂ ਪਾਤਰ, ਕੁਸੁੰਬੜਾ, ਜਿੰਦਰੇ। ਇਹ ਸਾਰੀਆਂ ਰਚਨਾਵਾਂ ਪ੍ਰੋਫੈਸਰ ਮੋਹਨ ਸਿੰਘ ਜੀ ਦੀਆਂ। ਫਿਰ ਰਜਿੰਦਰ ਸਿੰਘ ਬੇਦੀ ਦੇ ਦੁਆਰਾ ਰਚਨਾ ਰਚਨਾ ਕੀਤੀ ਹੈ ਇੱਕ ਚਾਦਰ ਅੱਧੋ ਰਾਣੀ। ਇਹ ਸਾਰੀਆਂ ਰਚਨਾਵਾਂ ਹੀ ਮਹੱਤਵਪੂਰਨ ਹਨ ਸਾਡੇ ਮਤਲਬ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਲਈ। ਅੱਗੇ ਗੱਲ ਕਰਦੇ ਹਾਂ ਮਹੱਤਵਪੂਰਨ ਰਚਨਾਵਾਂ ਜਿਵੇਂ ਕਿ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਅੱਜ ਆਖਾਂ ਵਾਰੀ ਸ਼ਾਹ ਨੂੰ, ਸੁਨੇਹੇ, ਕਾਗਜ਼ ਤੇ ਕੈਨਵਸ, ਰਸੀਦੀ ਟਿਕਟ, ਪਿੰਜਰ। ਇਹ ਸਾਰੀਆਂ ਮਹੱਤਵਪੂਰਨ ਰਚਨਾਵਾਂ ਅੰਮ੍ਰਿਤਾ ਪ੍ਰੀਤਮ ਜੀ ਦੀਆਂ ਹਨ। ਭਾਈ ਵੀਰ ਸਿੰਘ ਜੀ ਦੀਆਂ ਮਹੱਤਵਪੂਰਨ ਰਚਨਾਵਾਂ ਜਿਵੇਂ ਕਿ ਰਾਣਾ ਸੂਰਤ ਸਿੰਘ, ਸੁੰਦਰੀ, ਸਤਵੰਤ ਕੌਰ, ਬਾਬਾ ਨੌਧ ਸਿੰਘ, ਬਿਜਲੀਆਂ ਦੇ ਰਾਹ, ਮੇਰੇ ਸਾਈਂ ਜੀਓ, ਮਟਕ ਹੁਲਾਰੇ। ਇਹ ਭਾਈ ਵੀਰ ਸਿੰਘ ਜੀ ਦੀਆਂ ਮਹੱਤਵਪੂਰਨ ਰਚਨਾਵਾਂ ਹਨ। ਭਾਈ ਗੁਰਦਾਸ ਜੀ ਦੀਆਂ ਮਹੱਤਵਪੂਰਨ ਰਾਮ ਮਹੱਤਵਪੂਰਨ ਰਚਨਾਵਾਂ ਜਿਵੇਂ ਕਿ ਵਾਰਾਂ ਹੋ ਗਈਆਂ, ਕਵਿੱਤ ਸਵਈਏ ਹੋ ਗਏ, ਮਤਲਬ ਕਿ ਇਹ ਸਾਰੀਆਂ ਰਚਨਾਵਾਂ ਭਾਈ ਗੁਰਦਾਸ ਜੀ ਦੀਆਂ।
ਕਾਦਰ ਯਾਰ ਦੀਆਂ ਮਤਲਬ ਉਹਨਾਂ ਦੀ ਮਹੱਤਵਪੂਰਨ ਰਚਨਾ ਪੂਰਨ ਭਗਤ। ਦਲੀਪ ਕੌਰ ਟਿਵਾਣਾ ਜੀ ਦੀਆਂ ਰਚਨਾਵਾਂ ਇਹ ਹਮਾਰਾ ਜੀਵਨ, ਜੀਵਣਾ, ਦੂਸਰੀ ਸੀਤਾ, ਪੀਲੇ ਪੱਤਿਆਂ ਦੀ ਦਾਸਤਾਨ। ਮਤਲਬ ਕਿ ਇਹ ਸਾਰੀਆਂ ਰਚਨਾਵਾਂ ਕਿਹਦੀਆਂ ਹਨ? ਦਲੀਪ ਕੌਰ ਟਿਵਾਣਾ ਜੀ ਦੀ। ਤਾਂ ਇਹ ਸੀਗੀਆਂ ਕੁਝ ਮਹੱਤਵਪੂਰਨ ਪੁਸਤਕਾਂ ਜਿਹੜੀਆਂ। ਤਾਂ ਇਹ ਸੀਗੀ ਅੱਜ ਦੀ ਕਲਾਸ, ਜਿਹਦੇ ਵਿੱਚ ਅਸੀਂ ਗੱਲ ਕੀਤੀ ਕੁਝ ਮਹੱਤਵਪੂਰਨ ਪੁਸਤਕਾਂ ਦੀ, ਜਿਹੜੀ ਕਿ ਸਾਡੀ ਕੰਪੀਟੀਟਿਵ ਐਗਜ਼ਾਮ ਦੇ ਲਈ ਜ਼ਰੂਰੀ ਹਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲਾਸ ਵਧੀਆ ਲੱਗੀ ਹੋਵੇਗੀ। ਧੰਨਵਾਦ।